ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਖੇਤਾਂ ਦੇ ਵਿੱਚ ਹੀ ਫਿਰ ਰਿਹਾ ਸੀ, ਮੇਰੇ ਦਿਮਾਗ 'ਚ ਨਾ ਇੱਕ ਗੱਲ ਆ ਰਹੀ ਸੀ ਖੇਤੀ ਨਾਲ ਹੀ ਸੰਬੰਧਿਤ ਮੇਰੇ ਆਪਣੀ, ਕਿ ਕਈ ਵਾਰੀ ਜਿਹੜੇ ਕੰਮ ਦੀ ਤੁਸੀਂ ਬਹੁਤ ਤਿਆਰੀ 'ਚ ਲੱਗੇ ਹੋ ਤੇ ਬੜੀ ਰੂਹ ਨਾਲ ਤਿਆਰੀ ਕਰਕੇ ਤੇ ਉਹ ਕੰਮ ਕੀਤਾ ਹੋਵੇ, ਤੇ ਰੱਬ ਤੁਹਾਨੂੰ ਕਿਵੇਂ ਠਰੰਮੇ 'ਚ ਜਾਂ ਕਿਵੇਂ ਇਹ ਕਹਿ ਲਓ ਕਿ ਸਬਰ ਸੰਤੋਖ 'ਚ ਰਹਿਣਾ ਸਿਖਾਉਂਦਾ ਆ। ਵੇਖੋ, ਆਹ ਜਿਹੜੀ ਪੈਲੀ ਤੁਹਾਨੂੰ ਦਿਖਣ ਡਈ ਨਾ ਵਿਹਲੀ, ਇਹ ਹੁਣ ਦੁਬਾਰਾ ਵਾਹੀ ਹੋਈ ਹੈ, ਬਣਾਈ ਹੈ। ਇਹਦੇ 'ਚ ਮੈਂ ਬੜੀ ਰੀਝ ਨਾਲ ਬੜਾ ਮਤਲਬ ਛੇ ਸੱਤ ਵਾਰ ਇਹਨੂੰ ਵਾਹ ਕੇ, ਸੁਹਾਗਾ ਮਾਰ ਕੇ, ਫੇਰ ਰੋਟਾਵੇਟਰ ਨਾਲ ਬਣਾ ਕੇ, ਫੇਰ ਆਪ ਬੈੱਡ ਕੱਢ ਕੇ ਤੇ ਇਹਦੇ 'ਚ ਲਾਈ ਸੀਗੀ ਮੂਲੀ, ਪੂਰਾ ਕਿੱਲਾ ਇੱਕ। ਇੰਨੇ ਮੀਂਹ ਪਏ, ਇੰਨੇ ਮੀਂਹ ਪਏ, ਉਹ ਸਾਰੇ ਬੈੱਡ ਬੁੱਡ ਬੈਠ ਗਏ। ਮੂਲੀ ਵੀ ਕੋਈ ਖਾਸ ਵਧੀਆ ਕੁਆਲਿਟੀ ਦੀ ਨਹੀਂ ਹੋਈ, ਜਿਹੜੀ ਹੋਈ ਉਹ ਬਸ ਮਤਲਬ ਕਹਿ ਲਓ ਕਿ ਐਵੇਂ ਹੀ ਸੀ, ਕਚਰਾ ਹੀ ਸੀ। ਹੁਣ ਉਹ ਚਲੋ ਉਹ ਰਹਿ ਗਿਆ, ਆਹ ਪੈਲੀ ਬੀਜਣੀ ਸੀ, ਇਹ ਵੀ ਵਿਹਲੀ ਪਈ ਰਹੀ ਲਾਗੇ, ਪਰ ਇਹ ਉਹ ਹੈਗਾ ਹੀ ਆ ਇੱਧਰ ਝੋਨਾ ਝਾਨਾ ਸੀਗਾ। ਅੱਛਾ, ਆਹ ਹੁਣ ਆਹ ਦੇਖੋ ਤੁਸੀਂ, ਆਹ ਪੈਲੀ ਨਾ ਮੈਂ ਮੈਨੂੰ ਇਹਨੇ ਆਖਿਆ ਮੇਰਾ ਜਿਹੜਾ ਨੌਕਰ ਆ ਕਿ ਆਪਣਾ ਸਰਦਾਰ ਜੀ ਮੈਨੂੰ ਨਾ ਪੈਲੀ ਬਣਾ ਦਿਓ ਇੱਕ ਵਾਰੀ, ਤੇ ਮੈਂ ਆਪੇ ਬੈੱਡ ਬੁੱਡ ਕਢਾ ਕੇ ਤੇ ਮੈਂ ਲਾ ਦੂੰਗਾ ਇੱਥੇ ਸਭ ਕੁਛ। ਮੈਂ ਵੀ ਪਹਿਲਾਂ ਧਿਆਨ ਨਾ ਦਿੱਤਾ, ਸੱਤੀ ਅੱਠੀ ਦਿਨੀ ਫਿਰ ਆ ਕੇ ਮੈਂ ਆਪਣਾ ਇਹ ਪੈਲੀ ਬਣਾਤੀ ਇਹਨੂੰ, ਹੱਲਾਂ ਹੁੱਲਾਂ ਮਾਰ ਕੇ, ਸੁਹਾਗਾ ਮਾਰ ਕੇ, ਰੋਟਾਵੇਟਰ ਮਾਰ ਕੇ, ਇੱਕੋ ਦਿਨ 'ਚ ਮੈਂ ਬਣਾ ਕੇ ਮੈਂ ਚਲਾ ਗਿਆ। ਮੈਂ ਛੇ ਸੱਤ ਦਿਨ ਥੋੜ੍ਹਾ ਕਿਸੇ ਕੰਮ 'ਚ ਰੁੱਝਿਆ ਰਿਹਾ, ਮੈਂ ਆਇਆ ਵੀ ਨਹੀਂ। ਇਹਨੇ ਆਪੇ ਪਿੱਛੋਂ ਬੈੱਡ ਕਢਵਾਏ ਕਿਸੇ ਕੋਲੋਂ ਕਹਿ ਕੇ, ਚਲੋ ਸਾਰੇ ਪ੍ਰੇਮ ਪਿਆਰ ਆ, ਕੋਈ ਨਾ ਨਹੀਂ ਕਰਦਾ। ਆ ਬੈੱਡ ਕਢਵਾਏ, ਬੈੱਡ ਕਢਵਾ ਕੇ ਤੇ ਉੱਤੇ ਪਾਣੀ ਲਾ ਕੇ ਤੇ ਇਹਨੇ ਛੱਟਾ ਦੇ ਦਿੱਤਾ। ਤੁਸੀਂ ਇਹ ਵੇਖੋ ਵੀ ਇਹਦੇ 'ਤੇ ਨਾ ਤੇ ਕੋਈ ਗੰਦ ਦੀ ਸਪਰੇਅ ਕੀਤੀ, ਨਾ ਇਹਦੇ 'ਤੇ ਕੋਈ ਗੋਡੀ ਕਰਵਾਈ, ਤੇ ਨਾ ਇਹਦੇ ਲਈ ਮੈਂ ਬਹੁਤ ਜ਼ਿਆਦਾ ਕੋਈ ਉਤਸੁਕ ਸੀਗਾ। ਇਸ ਪੈਲੀ ਲਈ ਮੈਂ ਮੈਨੂੰ ਇਹ ਸੀ ਯਾਰ ਵੀ ਮੈਂ ਐਤਕੀ ਵੇਖਣਾ ਤਜਰਬਾ ਕਰਕੇ ਪੂਰੀ ਰੀਝ ਨਾਲ, ਵੀਡੀਓਜ਼ ਵੀ ਪਾਈਆਂ ਤੇ ਪੂਰਾ ਉਤਸੁਕ ਸੀ, ਪਰ ਕੁਛ ਨਹੀਂ, ਮਤਲਬ ਮਜ਼ਾ ਨਹੀਂ ਆਇਆ। ਤੇ ਪਰਮਾਤਮਾ ਵੇਖੋ ਸਬਰ ਸੰਤੋਖ ਦੀ ਗੱਲ ਕਰਨ ਡਿਆ ਮੈਂ। ਜਦੋਂ ਤੁਸੀਂ ਉਤਸੁਕ ਹੁੰਦੇ ਹੋ ਕਿਸੇ ਚੀਜ਼ ਲਈ, ਉਹਨੂੰ ਪਤਾ ਹੁੰਦਾ ਇਹ ਉਤਸੁਕ ਹੈ, ਇਹਨੂੰ ਦੇ ਦਿੱਤਾ ਤੇ ਮਤਲਬ ਸੋਚੂਗਾ ਕਿ ਯਾਰ ਜੇ ਇੱਦਾਂ ਹੀ ਮਿਲ ਹੀ ਜਾਂਦਾ, ਜੇ ਸੋ ਮਤਲਬ ਕੁਛ ਕਰੋ ਤੇ ਉਹ ਹੋ ਹੀ ਜਾਂਦਾ ਹੈ। ਤੇ ਉਹਨੇ ਤੁਹਾਨੂੰ ਸਿਖਾਉਣਾ ਹੁੰਦਾ ਵੀ ਜ਼ਰੂਰੀ ਨਹੀਂ ਜੋ ਕੁਛ ਤੁਸੀਂ ਲੋਚੋ ਸੋਚੋ ਉਹ ਹੋ ਹੀ ਜਾਵੇ।
ਆ ਹੁਣ ਮੈਂ ਇਹਦੇ 'ਚ ਨਾ ਲੋਚਿਆ ਸੀ ਨਾ ਸੋਚਿਆ ਸੀਗਾ ਜੋ ਆ ਤੁਸੀਂ ਦੇਖ ਰਹੇ ਹੋ। ਤੇ ਇਸ ਪੈਲੀ 'ਚ ਪਰਮਾਤਮਾ ਦੀ ਬਰਕਤ ਵੇਖੋ, ਨਾ ਗੰਦ ਆ, ਨਾ ਕੋਈ ਅਸੀਂ ਗੋਡੀ ਕਰਾਈ, ਨਾ ਮੈਂ ਬਹੁਤ ਰੀਝ ਨਾਲ ਇਹ ਕੰਮ ਕੀਤਾ, ਸਾਰਾ ਕੁਝ ਕੀਤਾ ਹੀ ਨੌਕਰ ਨੇ ਪੈਲੀ ਬਣਾਉਣ ਤੋਂ ਇਲਾਵਾ, ਬੀ ਪਾਉਣ ਸਾਰਾ ਕੁਝ, ਮੈਂ ਬੀ ਵੀ ਨਹੀਂ ਲਿਆ ਕੇ ਦਿੱਤਾ, ਕੋਈ ਦਵਾਈ ਖਾਦ ਨਥਿੰਗ। ਤੇ ਵੇਖੋ ਅੱਜ ਰੰਗ ਲੱਗੇ ਆ, ਸਾਰੀ ਇੰਨੀ ਸੋਹਣੀ ਸਬਜ਼ੀ ਹੋਈ ਆ ਕਿ ਮੈਂ ਬਿਆਨ ਨਹੀਂ ਕਰ ਸਕਦਾ। ਚਲੋ, ਇਹ ਜ਼ਿੰਦਗੀ ਦੇ ਲੈਸਨਸ ਜਿਹੜੇ ਹਨ, ਅਬਜ਼ਰਵ ਕਰਨਾ ਚਾਹੀਦਾ। ਸਭ ਤੋਂ ਵੱਡੀ ਚੀਜ਼ ਆ ਤੁਹਾਡੀ ਆਬਜ਼ਰਵੇਸ਼ਨ। ਅਬਜ਼ਰਵ ਕਰੋ ਤੇ ਲੈਸਨ ਲਓ ਹਰ ਇੱਕ ਚੀਜ਼ ਤੋਂ ਕਿ ਪਰਮਾਤਮਾ ਤੁਹਾਨੂੰ ਕੀ ਇਸ਼ਾਰੇ ਦੇ ਰਿਹਾ, ਕੀ ਸਿਖਾਉਣਾ ਚਾਹ ਰਿਹਾ। ਸੋ ਧੰਨਵਾਦ ਜੀ ਸੁਣਨ ਲਈ।